ਸਚਾ ਪਾਤਸ਼ਾਹ ਸਿਰਸ਼ਾ ਹਾਉਦੈ ਸ਼ਾਹ ਜਿਸ ਪਾਸ ਬੈਠਿਆ ਸੋਹੀਏ ਸਭਨਾਂ ਦਾ ਵੇਸਾ ਹੋ ਸਦਨਾਮ ਸਹੀ ਵਾਹਿਗੁਰੂ ਸਾਹਿਬ ਜੀ ਕੀ ਬੜੀ ਐ ਕਿਆ ਗੁਣੀ ਐ ਕਿਆ ਵੇਦ ਪੁਰਾਨਾ ਸੁਣੀਐ ਪੜੇ ਸੁਣੇ ਕਿਆ ਹੋਈ ਜੋ ਸਹਜ ਨਾ ਮਿਲਿਓ ਸੋਈ ਕਿਆ ਪੜੀਆ ਕਿਆ ਗੁਣੀਐ ਕਿਆ ਮੇ ਸੋਣੇ ਕੀ ਹੋਈ ਜੋ ਸਹਜ ਨਾ ਮਿਲਿਓ ਸੋਈ ਹਰ ਕਾ ਨਾਮ ਨਾ ਜਪ ਸਗਵਾਰਾ ਕੀ ਸੋਚਾਂ ਬਾਰੰਬਾਰਾ ਰਹਾਉ ਅੰਧਿਆਰੇ ਦੀਪਕ ਚਹੀਐ ਕਬਸਤੇ ਅਗੋਚਰ ਲਹੀਐ ਬਸਤ ਅਗੋਚਰ ਪਾਈ ਘਟ ਦੀਪਕ ਰਹਾ ਸਮਾਈ ਕਹ ਕਵੀਰ ਅਬ ਜਾਨਿਆ ਜਬ ਜਾਨਿਆ ਤਉ ਮਨ ਮਾਨਿਆ ਪਤੀਜੈ ਨਾ ਪਤੀਜੈ ਤਾ ਕੀਜੈ ਕਹ ਕਵੀਰ ਅਬ ਜਾਣਿਆ ਜਬ ਜਾਣਿਆ ਤਉ ਮਣ ਮੰਨਿਆ ਮਣ ਮੰਨੇ ਲੋਗ ਨਾ ਪਤੀਜੈ ਨਾਮ ਤੀਜਾ ਤੌ ਕਿਆ ਕੀਜੈ ਆਹੀ ਗੁਰਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ